ਗਾਰ ਸੇ ਇਹੋ ਸਾਗਾ ਰੰਜਸਾ ਨਾ ਬਚਾ ਡਾ ਮਾਰੇਗਾ ਹੋਰ ਕੋਈ ਹਾਨੂੰ ਕੋਈ ਇਹੋ ਜੀ ਗੱਲ ਨਹੀਂ ਮਾਰੇਗਾ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਨਿصاف ਦੋ ਹਨੂ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੁ ਮੁਕਾਬਲਾ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਹੀਂ ਚਲੋ ਅ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਅੰਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲਾ ਕੇ ਗਏ ਆ ਬੱਚੇ ਤੁਹਾਡੇ ਨਹੀਂ ਵੱਜ ਪਾਏ ਠੀਕ ਆ ਉਹ ਤੁਸੀਂ ਨੈਟ ਤੇ ਚੜੀਓ ਫੋਟੋ ਵੇਖੀ ਨਾ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ਼ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਐ ਇੱਥੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਦੇਖਦਾ ਤਾਂ ਨਾ ਇਹਨੇ ਪ੍ਰਸ਼ਾਸਨ ਖਲੋਤਾ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ 'ਤੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਹਾਂ ਨਾਰ ਸੇ ਇਹੋ ਸਾਗਾ ਰੰਜਿਤ ਸਿੰਘ ਦਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੇ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦੋ ਹਨੂੰ ਦੱਸੋ ਕਿੱਥੇ ਗੜਬੜ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦਿੱਤੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ ਮੀਡੀਆ ਬੜਾ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਦਮੇ ਟੋਮੇਟਾ ਇਹ ਉਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਨਹੀਂ ਦਿੱਤਾ ਨਾ ਮੂੰਹ ਖਾਲਿਆ ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀ ਚੱਲੀ ਹੁਣ ਕੀ ਤੁਸੀਂ ਸੰਸਕਾਰ ਕਰੋਗੇ ਆਹ ਵੀ ਇੰਦ ਵੇਨੇ ਆਹੀ ਦਾ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਆਹ ਤਾਂ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਆ ਸਾਰੇ ਖਲੋਤਿਆ ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਇਹਨਾਂ ਨੇ ਕਿਹਾ ਹੈ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਗਿਆ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿੱਥੇ ਐਨਕਾਉਂਟਰ ਹੋਇਆ ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਜੀ ਲੈ ਕੇ ਆਏ ਕੀ ਸਰਕਾਰ ਰਾਏ ਕਿੰਨੇ ਮੋੜੇ ਮਾਰੇ ਤੇ ਕੀ ਸੰਸਕਾਰ ਕੀਤਾ ਲੈ ਕਿੰਨੇ ਮੋੜੇ ਤੇ ਪਹੁੰਚਿਆ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਸੋਚਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਨਕਾਟ ਹੋਇਆ ਹੈ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ ਚ ਹੋ ਰਿਹਾ ਜੀ ਇੱਕ ਸ਼ੂ ਹੋ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰਾਂ ਇਹਨਾਂ ਜਾਂਚ ਕਰਨੇ ਹਨ ਪਰ ਨਾ ਇਹਨਾਂ ਨੇ ਸਾਡੇ 124 ਨੰਬਰ ਮਕਮਲ ਦਾ ਜੋ ਐਸਓ ਤੇ ਨਾ ਨਹੀਂ ਬਖਸ਼ੀਗੜ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੇਡਟ ਹੈ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਰਾਈਟ ਪੇ ਮੈਟਿਕ ਆ ਗਈ। ਅੱਛਾ। ਬਾਕੀ ਉੱਤੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ। ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੇ ਬੱਚੇ ਕੀ ਕਹਿ ਸਕਦੇ ਬਾਕੀ ਹੁਣ ਕੀ ਸ਼ਾਸਨ ਦਿੱਤਾ ਸਾਰਿਆਂ ਨੂੰ? ਇਹਨਾਂ ਨੂੰ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਦੇ ਕਰਵਾਉਮ ਹਾਂ ਬਾਕੀ ਦਾ ਸਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਹੈ ਕਰ ਲੈਣੀ ਹੈ। ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਕਿੰਕ ਥੈਂਕ ਯੂ ਹੁਣ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਅੰਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ ਬੱਚੇ ਤੁਹਾਡੇ ਨਹੀਂ ਵੱਜ ਪਾਏ ਠੀਕ ਆ ਉਹ ਤੁਸੀਂ ਨੈਟ 'ਤੇ ਚੜੀਓ ਫੋਟੋ ਵੇਖੀ ਨਾ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ਼ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਐ ਇਹਤੇ ਵੀ ਨਿਸ਼ਾਨ ਤੁਸੀਂ ਖੁਦ ਦੇ ਕਿ ਕਿਉਂ ਮਾਰਿਆ ਮੈਂ ਪੁਛੇ ਆਂਦੇ ਵੀ ਅਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਸਾਡੇ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਹਾਂ ਨਾਰ ਸੇ ਇਹੋ ਸਾਗਾ ਰੰਜਿਤ ਸਿੰਘ ਦਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੇ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦੋ ਹਨੂੰ ਦੱਸੋ ਕਿੱਥੇ ਗੜਬੜ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦਿੱਤੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ ਮੀਡੀਆ ਬੜਾ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਦਮੇ ਟੋਮੇਟਾ ਇਹ ਉਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਨਹੀਂ ਦਿੱਤਾ ਨਾ ਮੂੰਹ ਖਾ ਲਿਆ ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀ ਚੱਲੀ ਹੁਣ ਕੀ ਤੁਸੀਂ ਸੰਸਕਾਰ ਕਰੋਗੇ ਆਹ ਵੀ ਇੰਦ ਵੇਨੇ ਆਹੀ ਦਾ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਆਹ ਤਾਂ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਆ ਸਾਰੇ ਖਲੋਤਿਆ ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਇਹਨਾਂ ਨੇ ਕਿਹਾ ਹੈ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਗਿਆ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿੱਥੇ ਐਨਕਾਉਂਟਰ ਹੋਇਆ ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਜੀ ਲੈ ਕੇ ਆਏ ਕੀ ਸਰਕਾਰ ਰਾਏ ਕਿੰਨੇ ਮੋੜੇ ਮਾਰੇ ਤੇ ਕੀ ਸੰਸਕਾਰ ਕੀਤਾ ਲੈ ਕਿੰਨੇ ਮੋੜੇ ਤੇ ਪਹੁੰਚਿਆ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਸੋਚਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਨਕਾਟ ਹੋਇਆ ਹੈ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ ਚ ਹੋ ਰਿਹਾ ਜੀ ਇੱਕ ਸ਼ੂ ਹੋ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰਾਂ ਇਹਨਾਂ ਜਾਂਚ ਕਰਨੇ ਹਨ ਪਰ ਨਾ ਇਹਨਾਂ ਨੇ ਸਾਡੇ 124 ਨੰਬਰ ਮਕਮਲ ਦਾ ਜੋ ਐਸਓ ਤੇ ਨਾ ਨਹੀਂ ਬਖਸ਼ੀਗੜ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੇਡਟ ਹੈ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਉੱਥੇ ਰਾਈਟ ਤੇ ਮੈਂ ਤਾਂ ਗਿਆ ਨਹੀਂ ਅੱਛਾ ਬਾਕੀ ਉੱਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤਾਂ ਨਹੀਂ ਸੰਸਕਾਰਿਆ ਨਿਸ਼ਾਨ ਲਾ ਦੇ ਇਹ ਤਾਂ ਇਹਨਾਂ ਦੀ ਮੰਗ ਹੀ ਨਹੀਂ ਸੀ ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਾਰਿਆਂ ਨੂੰ ਨੇ ਨਾ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਇਹਦੇ ਨਾਲ ਇਹਨਾਂ ਨੇ ਕਰਵਾਉ ਹਾਂ ਬਾਕੀ ਦਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ